ਵੀਰਾਂ ਨੇ, ਮੈਂ ਤੇ ਇਹ ਗੱਲ ਸਟੇਜ ਤੇ, ਸਿੰਘੂ ਬਾਰਡਰ ਸਟੇਜ ਤੇ ਵੀ ਕਰਦਾ ਹੁੰਦਾ ਕਿ ਜਿਨ੍ਹਾਂ ਨੇ ਅਜੇ ਤੱਕ ਦਿੱਲੀ ਹਾਜ਼ਰੀ ਨਹੀਂ ਭਰੀ Kisan Morcha ਦੇ ਵਿੱਚ, ਕਿਸਾਨ ਸੰਘਰਸ਼ ਦੇ ਵਿੱਚ, ਉਹ ਘਰ ਬੈਠੇ ਫੇਸਬੁੱਕ ਤੇ ਜੋ ਮਰਜ਼ੀ ਲਿਖੀ ਜਾਣ, ਜੋ ਮਰਜ਼ੀ ਬੋਲੀ ਜਾਣ, ਉਹ ਕੋਈ ਮਾਇਨਾ ਨਹੀਂ ਰੱਖਦੀਆਂ।
ਬਿਲਕੁਲ।
ਕਿਉਂਕਿ ਜਿਹੜਾ ਉੱਥੇ ਆ, ਜਿਹਦੇ ਨਾਲ ਵਾਪਰੀ ਆ ਜਾਂ ਜਿਹਨੇ ਵਾਪਰਦੀ ਵੇਖੀ ਆ ਜਾਂ ਜਿਹਨੇ ਪਿੰਡੇ ਤੇ ਸੰਤਾਪ ਹੰਢਾਇਆ ਆ, ਇਹ ਤਾਂ ਉਹਨੂੰ ਪਤਾ ਆ। ਕਿਉਂਕਿ ਜਿਹੜੀ ਇਹ ਘਟਨਾ ਹੋਈ ਆ ਪ੍ਰਤੱਖ, ਮੈਂ ਬੜੇ ਦੁੱਖ ਨਾਲ ਕਹਿਣਾ ਚਾਹੁੰਦਾ ਕਿ ਸਾਡੇ ਸਿੱਖੀ ਭੇਸ ਦੇ ਵਿੱਚ, ਬਾਣਿਆਂ ਦੇ ਵਿੱਚ ਕੁਝ ਇਹੋ ਜਿਹੇ ਲੋਕ ਨੇ ਜਿਹੜੇ ਇਹ ਸਮਝਦੇ ਆ ਕਿ ਗੁਰੂ ਸਾਹਿਬ ਦੇ, ਗੁਰੂ ਦੀ ਬਾਣੀ ਦੇ ਅੰਗ ਪਾੜ ਜਾਣ, ਉਹਨੂੰ ਹੀ ਬੇਅਦਬੀ ਸਮਝਦੇ ਆ।
ਹਾਂ, ਬਿਲਕੁਲ।
ਜੇ ਕੋਈ ਨਸ਼ੇੜੀ ਬੰਦਾ ਚੁੱਕ ਕੇ ਭੱਜ ਕੇ ਗੁਰੂ ਸਰੂਪ ਲੈ ਜਾਵੇ, ਸੁੱਟ ਆਵੇ, ਉਹਨੂੰ ਬੇਅਦਬੀ ਨਹੀਂ ਮੰਨਦੇ, ਉਹਨੂੰ ਬੇਅਦਬੀ ਨਹੀਂ ਮੰਨਦੇ। ਕਿਉਂਕਿ ਪੰਜਾਬ ਦੇ ਵਿੱਚ ਜੋ ਵਰਤਾਰਾ ਚੱਲ ਰਿਹਾ ਆ, ਮੈਂ ਇਹ ਕਹਿਣਾ ਆ ਕਿ ਜਿਹੜਾ ਪੰਜਾਬ ਦੇ ਵਿੱਚ ਵਰਤਾਰਾ ਚੱਲਿਆ 2015 ਤੋਂ ਲੈ ਕੇ ਤਕਰੀਬਨ ਅੱਜ ਤੱਕ 450 ਤੋਂ ਉੱਤੇ ਗੁਰੂ ਸਾਹਿਬ ਦੀ ਬੇਅਦਬੀ ਹੋ ਚੁੱਕੀ ਆ।
ਬਿਲਕੁਲ।
ਭਾਵੇਂ ਉਹ ਗੁਟਕਾ ਸਾਹਿਬ ਜੀ ਨੇ, ਭਾਵੇਂ ਪੋਥੀਆਂ ਨੇ, ਭਾਵੇਂ Guru Granth Sahib ji ਦੇ ਸਰੂਪ ਨੇ, ਭਾਵੇਂ ਉਹ ਭਾਗ ਨੇ, ਕੁਛ ਵੀ ਆ। ਔਰ ਮੈਂ ਇੱਕ ਗੱਲ ਇੱਥੇ ਸਾਫ਼ ਕਰ ਦਿਆਂ ਕਿ ਜਿਹੜਾ ਸਿੱਖ ਆ, ਸਿੱਖ ਵਾਸਤੇ ਬੇਅਦਬੀ ਜਿਹੜੀ ਆ, ਬੇਅਦਬੀ ਕੀ ਮਾਇਨੇ ਰੱਖਦੀ ਆ ਕਿ ਭਾਵੇਂ ਉਹ ਗੀਤਾ ਹੋਵੇ, ਭਾਵੇਂ ਉਹ ਕੁਰਾਨ ਹੋਵੇ, ਭਾਵੇਂ ਬਾਈਬਲ ਹੋਵੇ, ਭਾਵੇਂ Guru Granth Sahib ji ਹੋਣ ਭਾਵੇਂ ਉਹ ਦਸਮ ਪਾਤਸ਼ਾਹ ਦੀ ਬਾਣੀ ਦਸਮ ਗ੍ਰੰਥ ਹੋਵੇ, ਕੋਈ ਗ੍ਰੰਥ ਜਿਹਦੀ ਰਚਨਾ ਆ, ਮਹਾਂਪੁਰਖਾਂ ਦੀ ਰਚਨਾ ਆ, ਦਸਾਂ ਪਾਤਸ਼ਾਹੀਆਂ ਦੀ ਆ, ਜਾਂ ਆਪਾਂ ਕਹਿ ਲਈਏ ਵੀ ਹਿੰਦੂ ਦੇਵੀ ਦੇਵਤਿਆਂ ਦੀ ਆ, ਜਾਂ ਮੁਸਲਮਾਨਾਂ ਦੀ ਆ, ਇਸਲਾਮ ਧਰਮ ਦੀ ਆ, ਜਾਂ ਬਾਈਬਲ ਈਸਾਈ ਧਰਮ ਦੀ ਆ, ਧਰਮ ਸਤਿਕਾਰਯੋਗ, ਸਾਰੇ ਸਿੱਖ ਧਰਮ ਸਭ ਦਾ ਸਤਿਕਾਰ ਕਰਦਾ ਹੈ।
ਜੀ, ਧਰਮ ਕੋਈ ਵੀ
ਪਰ ਮੈਂ ਇੱਥੇ ਇਹ ਗੱਲ ਵਰਣਨ ਕਰਨੀ ਚਾਹੁੰਦਾ ਆ ਕਿ ਜਿਹੜੇ ਕਹਿੰਦੇ ਬੇਅਦਬੀ ਹੋਈ ਨਹੀਂ, ਉਹਨਾਂ ਨੇ ਪੁੱਛੋ ਵੀ ਜਾ ਕੇ ਸਿੰਘੂ ਵੇਖਿਆ ਹੈ? ਉਹਨਾਂ ਜਾ ਕੇ ਉੱਥੇ ਕੋਈ ਨਿਰੀਖਣ ਕੀਤਾ ਆ, ਕੋਈ ਨਿਰਣਾ ਲਿਆ ਆ ਕਿਸੇ ਗੱਲ ਦਾ ਵੀ ਅਸੀਂ ਵੇਖੀਏ ਜਾ ਕੇ ਸਾਰੀ ਘਟਨਾ, ਜਿਹੜੇ ਦੋਸ਼ੀ ਐਵੇਂ ਰੌਲਾ ਉਹਨਾਂ ਦੇ ਸਮਝ 'ਚ ਵੀ ਐਵੇਂ ਰੌਲਾ ਪਾਉਂਦੇ ਨੇ, ਵੀ ਉੱਥੇ ਜਾ ਕੇ ਵੇਖੀਏ ਬੇਅਦਬੀ ਹੋਈ ਕਿ ਨਹੀਂ ਹੋਈ।
ਬਿਲਕੁਲ,
ਬਾਕੀ ਇਹ ਜੋ ਦਾਸ ਨੇ ਵੇਖਿਆ ਆ, ਕਿਉਂਕਿ ਜੋ ਕੁਝ ਉੱਥੇ ਹੋਇਆ ਆ, ਮੈਂ ਕਹਿੰਦਾ ਵੀ ਜੋ ਉੱਥੇ ਸਿੰਘੂ ਬਾਰਡਰ ਤੇ ਹੋਇਆ ਇਹ 2015 ਦੇ ਵਿੱਚ ਹੋਣਾ ਚਾਹੀਦਾ ਸੀਗਾ। ਬੇਅਦਬੀ ਕਰਨ ਵਾਲੇ ਨੂੰ ਜੋ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਸੋਧਾ ਲਾਇਆ ਗਿਆ ਆ, ਪੁੱਠਾ ਟੰਗਿਆ ਗਿਆ ਚਟੰਗਾ ਬਣਾ ਕੇ, ਉਹ ਅੱਜ ਤੋਂ ਪਹਿਲੋਂ 2015 ਦੇ ਵਿੱਚ ਕਾਰਜ, ਮੈਂ ਹਰੇਕ ਸਟੇਜ ਤੋਂ ਪਹਿਲੋਂ ਵੀ ਕਹਿੰਦਾ ਰਿਹਾ, ਤੁਹਾਡੇ ਮਾਧਿਅਮ ਰਾਹੀਂ ਪਹਿਲੋਂ ਵੀ ਕਿਹਾ ਆ ਕਿ ਜੇ ਆਪਾਂ Guru Granth Sahib ji ਦੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਸਮਰੱਥ ਨੇ, ਉਹ ਸਾਡੀ ਰਾਖੀ ਕਰਨ ਵਾਲੇ ਨੇ, ਪਰ ਅਸੀਂ ਮਾਂ ਪਿਓ ਦੇ ਜਿਹੜੇ ਪੁੱਤਰ ਧੀ ਹੁੰਦੇ ਨਾ, ਉਹਦੇ ਪਹਿਰੇਦਾਰ ਹੁੰਦੇ, ਅਸੀਂ ਪਹਿਰੇਦਾਰ ਹਾਂ, ਅਸੀਂ ਨਿਮਾਣੇ ਸਿੱਖ ਹਾਂ, ਸਾਡਾ ਫਰਜ਼ ਬਣਦਾ ਆ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਉੱਥੇ ਅਸੀਂ ਜੋ ਸਿੰਘੂ ਬਾਰਡਰ 'ਤੇ ਵਰਤਾਰਾ ਵਰਤਾਇਆ ਸਿੰਘਾਂ ਨੇ, ਉਹ ਵਰਤਾਰਾ ਸਾਨੂੰ ਪੰਜਾਬ ਦੇ ਵਿੱਚ ਵੀ ਵਰਤਾਉਣਾ ਪਊਗਾ।
ਬਿਲਕੁਲ, ਤਾਂ ਰੋਕ ਸਕਦੀ ਹਾਂ। ਬਾਬਾ ਜੀ, ਬਹੁਤ ਵਧੀਆ ਤੁਸੀਂ ਗੱਲ ਕੀਤੀ ਹੈ ਵੀ 2015 ਤੋਂ ਲੈ ਕੇ 2021 ਤੱਕ ਕਿੰਨੀਆਂ ਬੇਅਦਬੀਆਂ, ਕਰੀਬ 500 ਦੇ ਕਰੀਬ ਜਿਹੜੀ ਬੇਅਦਬੀ ਹੋ ਰਹੀ ਹੈ। ਬਾਬਾ ਜੀ ਦਾ ਕਹਿਣਾ ਸੀ ਵੀ ਇਹ ਸਜ਼ਾ ਅੱਜ ਤੋਂ 5 ਸਾਲ ਪਹਿਲਾਂ ਦਿੱਤੀ ਹੁੰਦੀ ਤੇ ਕਿਸੇ ਦੀ ਹਿੰਮਤ ਨਹੀਂ ਪੈਣੀ ਸੀ ਵੀ ਕੋਈ ਇਸ ਪਾਸੇ ਆ ਕੇ ਕਿ ਵੀ ਇਸ ਬੇਅਦਬੀ ਬਾਰੇ ਕੋਈ ਸੋਚ ਵੀ ਜਾਂਦਾ। ਤੇ ਬਾਬਾ ਜੀ, ਹੁਣ ਤੁਸੀਂ ਜਿਸ ਤਰੀਕੇ ਦੇ ਨਾਲ ਸਿੱਖੀ ਸਿਧਾਂਤਾਂ ਮੁਤਾਬਕ ਜਿਹੜੀ ਉਹਨੂੰ ਸਜ਼ਾ ਦਿੱਤੀ ਹੈ, ਪਰ ਉਸ ਤੋਂ ਬਾਅਦ ਦੇ ਵਿੱਚ ਕੋਈ ਐਸੀ ਘਟਨਾ ਵਾਪਰੀ ਤਾਂ ਨਹੀਂ ਹੈ, ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਬੇਅਦਬੀ ਕਰਨ ਦੀ ਮਨਸ਼ਾ ਦੇ ਨਾਲ ਮਾੜੀ ਸੋਚ, ਕਾਲ ਰਿਕਾਰਡਿੰਗ ਜਿਹੜੀਆਂ ਨੇ ਉਹ ਲੀਕ ਬਹੁਤ ਹੋਈਆਂ ਨੇ, ਉਹ ਜਨਤਕ ਹੋ ਗਈਆਂ, ਤੁਸੀਂ ਵੇਖ ਚੁੱਕੇ ਹੋਵੋਗੇ ਅਮਿਤ ਅਰੋੜਾ ਦੀ ਲੁਧਿਆਣੇ ਵਾਲੇ।
ਵੇਖੋ ਜੀ, ਅਮਿਤ ਅਰੋੜਾ ਜਿਹੜਾ ਹੈ ਨਾ, ਉਹ ਇਕੱਲਾ ਹੀ ਦੋਸ਼ੀ ਨਹੀਂ ਗਾ।
ਹਾਂ।
ਜੋ ਉਹਨੇ ਗੁਰੂ ਨਾਨਕ ਸਾਹਿਬ ਬਾਰੇ ਬੋਲਿਆ, ਜੋ ਬਕਵਾਸ ਕੀਤੀ ਆ, ਮੈਂ ਸਮਝਦਾ ਜੋ ਸਜ਼ਾ ਉਹਨੂੰ ਮਿਲਣੀ ਚਾਹੀਦੀ ਪ੍ਰਸ਼ਾਸਨ ਨੇ ਨਹੀਂ ਦੇਣੀ। ਉਹ ਵੀ ਸਾਨੂੰ ਸੂਰਮਿਆਂ ਨੂੰ, ਕਿਸੇ ਸਿੰਘ ਨੂੰ ਵੇਖਿਓ ਸੇਵਾ ਲੁੱਟਣੀ ਪੈਣੀ ਆ, ਪਰ ਉਹ ਇਕੱਲਾ ਹੀ ਨਹੀਂਗਾ, ਜਿਹੜੇ ਨਾਲ ਉਹਦੇ ਹਮਦਰਦੀ ਨੇ ਜਾਂ ਉਹਦੇ ਨਾਲ ਜੋ ਗੱਲਾਂ ਦਾ ਜਵਾਬ ਦੇਣ ਵਾਲੇ, ਹੁੰਗਾਰਾ ਭਰਨ ਵਾਲੇ ਆ, ਮੈਂ ਸਮਝਦਾ ਸਾਰਿਆਂ ਨੂੰ ਕਟਹਿਰੇ ਵਿੱਚ ਖੜ੍ਹਾ ਕਰਕੇ ਉਹਨਾਂ ਨੂੰ ਸਜ਼ਾ ਸਖਤ ਤੋਂ ਸਖਤ, ਮੈਂ ਕਹਿੰਦਾ ਸਜ਼ਾ ਦਿਵਾਉਣੀ ਚਾਹੀਦੀ ਸਾਨੂੰ।
ਹਾਂ ਬਾਬੇ, ਤੁਸੀਂ ਬਹੁਤ ਵਧੀਆ ਗੱਲ ਕਹੀ ਹੈ ਵੀ ਇਕੱਲਾ ਅਮਿਤ ਅਰੋੜਾ ਦੋਸ਼ੀ ਨਹੀਂ ਹੈ। ਬਹੁਤ ਲੋਕਾਂ ਦਾ ਐਸਾ ਕਹਿਣਾ ਵੀ ਅਮਿਤ ਅਰੋੜੇ ਨੇ ਬੇਅਦਬੀ ਕੀਤੀ ਹੈ, ਗੁਰੂ ਨਾਨਕ ਸਾਹਿਬ ਬਾਰੇ ਬੜੀ ਭੱਦੀ ਸ਼ਬਦਾਵਲੀ ਬੋਲੀ ਹੈ। ਦਰਸ਼ਕੋ, ਤਾਂ ਅਸੀਂ ਤੁਹਾਨੂੰ ਸੁਣਾ ਨਹੀਂ ਸਕਦੇ ਚੈਨਲ ਦੇ ਉੱਪਰ, ਇੰਨੀ ਕੁ ਗੰਦੀ ਜ਼ਬਾਨ ਦੇ ਨਾਲ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਿਰੁੱਧ ਉਹਨੇ ਟਿੱਪਣੀ ਕੀਤੀ ਹੈ। ਤੇ ਬਾਬਾ ਜੀ ਦੇ ਕਹਿਣਾ ਵੀ ਇਕੱਲਾ ਉਹ ਦੋਸ਼ੀ ਨਹੀਂ ਹੈ, ਅਸੀਂ ਆਵਾਜ਼ ਬੁਲੰਦ ਕਰੀਏ, ਦੋਸ਼ੀ ਉਹ ਵੀ ਨੇ ਜਿਹੜੇ 5-7 ਜਣੇ ਉਸ ਗਰੁੱਪ ਦੇ ਵਿੱਚ ਐਡ ਹੋ ਕੇ ਹੁੰਗਾਰਾ ਭਰ ਰਹੇ ਨੇ, ਜਿਹੜੇ ਦੰਦ ਪਏ ਕੱਢਦੇ ਨੇ। ਤੇ ਬਾਬਾ ਜੀ, ਉਸ ਤੋਂ ਬਾਅਦ ਦੇ ਵਿੱਚ ਇਹ ਘਟਨਾ ਨੂੰ ਅੰਜਾਮ ਮਿਲਦਾ ਹੈ, ਸ਼ਰਾਰਤੀ ਅਨਸਰ ਸ਼ਰਾਰਤਾਂ ਕਰਦੇ। ਤੁਸੀਂ ਕਹਿੰਦੇ ਵੀ ਇਹ ਘਟਨਾ ਵਾਪਰਨੀ ਨਹੀਂ ਸੀ, ਪਰ ਉਸ ਤੋਂ ਬਾਅਦ ਦੀ ਘਟਨਾ ਤੇ ਲੁਧਿਆਣੇ ਵਾਲੀ ਆ ਗਈ ਨਾ।
ਵੇਖੋ, ਮੇਰੀ ਗੱਲ ਸੁਣੋ, ਜੇ ਪੰਜਾਬ ਦੀ ਘਟਨਾ ਵਾਪਰੀ ਆ ਨਾ, ਮੇਰੀ ਗੱਲ ਸੁਣੋ, ਇਹ ਸਾਡੇ ਕੌਮ ਦੇ ਵਿੱਚ ਜੋ ਦੁਬਿਧਾ ਪਈ ਆ, ਉਹ ਮੈਂ ਸਮਝਦਾ ਦੁਬਿਧਾ ਦਾ ਸਿੱਟਾ ਆ, ਕਿਉਂਕਿ ਜਿੱਥੇ ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਸਾਡੀ ਕੌਮ ਦੇ ਯੋਧਿਆਂ ਨੇ ਸਜ਼ਾਵਾਂ ਦਿੱਤੀਆਂ ਆ, ਉੱਥੇ ਪਿੱਛੇ ਹੀ ਜਿਹੜੀਆਂ ਸਰਕਾਰ ਦੀਆਂ ਏਜੰਸੀਆਂ ਆ, ਸਰਕਾਰ ਦੀਆਂ ਏਜੰਸੀਆਂ ਨੇ ਆਪਣੇ ਵਿੱਚ ਬੰਦੇ ਛੱਡ ਕੇ, ਮੈਂ ਕਹਿੰਦਾ ਭਾਵੇਂ ਕੋਈ ਪਹਿਲੋਂ ਵੀ ਗੱਲ ਕੀਤੀ ਬਾਣੇ ਦੇ ਵਿੱਚ ਉਹ ਵੀ ਏਜੰਸੀ ਦਾ ਬੰਦਾ ਹੀ ਆ, ਮੈਂ ਸਿੱਧਾ ਢੱਡਰੀਆਂ ਵਾਲੇ ਦਾ ਨਾਂ ਲੈਂਦਾ, ਰਣਜੀਤ ਸਿੰਘ ਢੱਡਰੀਆਂ ਵਾਲਾ, ਉਹ ਵੀ ਇੱਕ ਏਜੰਸੀ ਦਾ ਛੱਡਿਆ ਹੋਇਆ ਬੰਦਾ ਆ।
ਹੂੰ ਬਿਲਕੁਲ ਘਰੇ ਬੈਠਾ ਬੋਲੀ ਜਾਂਦਾ।
ਜਦੋਂ ਉਹਨੂੰ ਪਿਛਲੇ ਸਮੇਂ 'ਚ ਸਵਾਲ ਕੀਤਾ ਸੀ ਤੁਹਾਡੇ ਵਰਗੇ ਵੀਰਾਂ ਨੇ, ਕਿਸੇ ਪੱਤਰਕਾਰ ਨੇ, ਵੀ ਤੁਸੀਂ ਸਿੰਘੂ ਬਾਰਡਰ 'ਤੇ ਜਾਂ Kisan Morcha ਹਾਜ਼ਰੀ ਕਿਉਂ ਨਹੀਂ ਭਰੀ, ਅਤੇ ਕਹਿੰਦਾ ਸੀ ਮੇਰਾ 1 ਕਰੋੜ ਦਾ ਨੁਕਸਾਨ ਹੁੰਦਾ। ਕੇਵਲ ਅਤੇ ਕੇਵਲ ਪੈਸਾ ਇਕੱਠਾ ਕਰਨ ਵਾਸਤੇ, ਸਰਕਾਰ ਦੀ ਚਾਪਲੂਸੀ ਕਰਨ ਵਾਸਤੇ ਔਰ ਸਿਕਿਉਰਿਟੀ ਦੇ ਨਾਲ ਮਸਲਾ, ਉਹਦਾ ਹੋਰ ਕੋਈ ਮਸਲਾ ਨਹੀਂ।
ਇਹ ਬਾਬਾ ਜੀ, ਇਹੀ ਗੱਲ ਉਹਨੇ ਢੱਡਰੀਆਂ ਵਾਲੇ ਨੇ ਕਹੀ ਵੀ ਬੇਅਦਬੀ ਹੋਈ ਨਹੀਂ, ਇਹ ਉਹਨੇ ਕਹੀ, ਵਰਡਿੰਗ ਉਹਨੇ ਕੀਤੀ ਸੀ।
ਵੇਖੋ, ਮੈਂ ਤਾਂ ਪਹਿਲੋਂ ਬੇਨਤੀ ਕੀਤੀ ਵੀ ਜਿਹਨੇ ਜਾ ਕੇ ਨਹੀਂ ਵੇਖਿਆ ਉਹਨੂੰ ਕੀ ਪਤਾ ਇਹਨੂੰ ਕੀ ਹੱਕ ਆ, ਢੱਡਰੀਆਂ ਵਾਲੇ ਨੂੰ ਕੀ ਹੱਕ ਆ ਵੀ ਇੱਥੋਂ ਬਹਿ ਕੇ ਵੈਸੇ ਹੀ ਬੋਲ ਦੇਣਾ, ਕਿਉਂਕਿ ਇਹ ਉਹ ਬੋਲੇ ਛੱਜ ਤੇ ਬੋਲੇ, ਛਾਨਣੀ ਕਿਉਂ ਬੋਲੇ ਜਿਹਨੂੰ 3606 ਅੱਗੇ, ਜਿਹਨੇ ਵੇਖਿਆ ਹੀ ਨਹੀਂ ਜਾ ਕੇ।
ਬਿਲਕੁਲ। ਹੂੰ ਬਿਲਕੁਲ।
ਬਾਕੀ ਇਹ ਅਵਦਾਸ ਨੇ ਜੋ ਵੇਖਿਆ ਆ,
ਹੂੰ
3:35 40 ਦੀ ਘਟਨਾ ਆ ਅੰਮ੍ਰਿਤ ਵੇਲੇ ਦੀ
ਜੀ।
ਜੋ ਬਾਬਾ ਬਲਵਿੰਦਰ ਸਿੰਘ ਜੀ ਮੋਇਆਂ ਦੀ ਮੰਡੀ ਵਾਲੇ, ਉਹਨਾਂ ਦਾ ਪੜਾਅ ਆ ਖਾਲਸਾ ਏਡ ਤੋਂ ਥੋੜ੍ਹਾ ਜਿਹਾ ਅੱਗੇ, ਸਟੇਜ ਤੋਂ ਉਰੇ ਆ, ਜੋ ਸੰਯੁਕਤ ਮੋਰਚੇ ਸਟੇਜ ਆ ਉਹ ਤੋਂ ਉਰੇ ਆ। ਉੱਥੋਂ ਉਹਨਾਂ ਦੇ ਕਹਿਣ ਮੁਤਾਬਕ 2 ਦਿਨ ਪਹਿਲੋਂ ਇਹ ਆਣ ਕੇ ਰਲਿਆ ਬੇਅਦਬੀ ਦਾ ਦੋਸ਼ੀ। ਬਾਣਾ ਉਹਨੇ ਪਾਇਆ ਸੀਗਾ ਜਿਸ ਤਰ੍ਹਾਂ ਮਸਤਾਨਾ ਜਿਹਾ ਬਣ ਕੇ ਵੀ ਮੈਂ ਘੋੜਿਆਂ ਦਾ ਲਿੱਦ ਸੁੱਟੀ ਜਾਊਂ, ਕੁਛ ਵੀ ਕਰੂੰ। ਹਾਂ, ਇੱਥੇ ਆ ਵੀ ਇਹਨੇ ਆਇਡੈਂਟੀਫਾਈ ਨਹੀਂ ਕੀਤਾ ਹੁੰਦਾ, ਪਹਿਲਾਂ ਆਇਡੈਂਟੀਫਾਈ ਨਹੀਂ ਕੀਤਾ। ਚਲੋ ਬੰਦਾ ਨਹੀਂ ਵੀ ਕਿਸੇ ਵੇਲੇ ਕਰ ਸਕਦਾ। ਉਸ ਬੰਦੇ ਨੇ ਮੌਕੇ ਦਾ ਫਾਇਦਾ ਉਠਾ ਕੇ ਉੱਠਿਆ ਪਹਿਲੋਂ 3:35 'ਤੇ ਜਦੋਂ ਉਹਨਾਂ ਵੇਖਿਆ ਹੈ ਕਿ ਇਸ ਬੰਦੇ ਦੇ ਹੱਥ ਦੇ ਵਿੱਚ ਜੋ ਪਾਲਕੀ ਸਾਹਿਬ ਦੇ ਸ਼ਸਤਰ ਹੁੰਦੇ ਆ, ਸ੍ਰੀ ਸਾਹਿਬ ਉਹਦੇ ਹੱਥ ਦੇ ਵਿੱਚ ਆ। ਭਗਵੰਤ ਸਿੰਘ ਨੇ ਵੇਖਿਆ, ਜੋ ਬਾਬੇ ਬਲਵਿੰਦਰ ਸਿੰਘ ਜੀ ਦੇ ਜਥੇ ਦਾ ਜਥੇਦਾਰ ਸੀਗਾ।
ਅੱਛਾ ਜੀ।
ਜਦੋਂ ਉਹਨਾਂ ਵੇਖਿਆ ਤੜਕੇ ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕਰਨ ਲੱਗਿਆ ਤੇ ਇਹ ਸ੍ਰੀ ਸਾਹਿਬ ਦੇ ਕੋਲ ਜਦੋਂ ਉਹਨਾਂ ਨੇ ਇਹਨੂੰ ਪੁੱਛਿਆ, ਕੋਈ ਜਵਾਬ ਨਹੀਂ ਦੇ ਸਕਿਆ। ਉਹਨਾਂ ਸਖਤੀ ਕੀਤੀ ਇੱਥੇ ਤੇ ਇਹ ਤਾਂ ਸ਼ਸਤਰ ਜਿਹੜਾ ਆ, ਇਹ ਸ੍ਰੀ ਸਾਹਿਬ ਜਿਹੜਾ ਤੇ ਪਾਲਕੀ ਸਾਹਿਬ ਦਾ ਜਦੋਂ ਲੈ ਕੇ ਗਏ, ਜਦੋਂ ਵੇਖਿਆ ਕਿ ਉੱਥੇ ਰੁਮਾਲਿਆਂ ਦੀ ਉਲੱਥ ਪਲੱਥ ਹੋਈ ਆ।
ਅੱਛਾ ਜੀ।
ਫਿਰ ਉਹਨਾਂ ਨੇ ਬਾਹੋਂ ਫੜਿਆ, ਜਦੋਂ ਵੇਖਿਆ ਫਿਰ ਦੋ ਲਾਈਆਂ ਇਹਨੂੰ, ਥੋੜ੍ਹੀ ਸਖਤੀ ਵਰਤੀ, ਫਿਰ ਮੰਨਿਆ ਕਿ ਮੈਂ ਇੱਥੋਂ ਗ੍ਰੰਥ ਚੁੱਕ ਕੇ ਖੜਿਆ।
ਅੱਛਾ।
ਫਿਰ ਇੱਥੋਂ ਚੁੱਕ ਕੇ ਖੜ ਕੇ ਉਹਨੇ ਜਿੱਥੇ ਸਟੇਜ ਦੇ ਪਿਛਲੇ ਪਾਸੇ ਕੁਝ ਸਮਾਂ ਕੁਝ ਥੋੜ੍ਹਾ ਜਿਹਾ ਪੰਧ ਜਾ ਕੇ ਇੱਕ ਵਾਂਸਾਂ ਦੀ ਝੌਂਪੜੀ ਬਣੀ ਆ, ਉਹਦੇ ਘੇਰੇ ਇੱਕ ਗੈਲਰੀ ਬਣੀ ਆ ਜੀ।
ਅੱਛਾ ਜੀ।
ਜਿਸ ਤਰ੍ਹਾਂ ਆਪਾਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਵੀ ਵੇਖ ਲਈਏ ਕਿ ਜਿਸ ਤਰ੍ਹਾਂ ਕਿ ਹੋਟਲ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਪੁਰਾਣੀ ਬਾਡੀ, ਪੁਰਾਣਾ ਸੱਭਿਆਚਾਰ, ਸਕੂਟਰਾਂ ਦੀਆਂ ਬਾਡੀਆਂ ਦੇ ਮੇਜ਼ ਬਣਾਏ ਨੇ।
ਹਾਂ ਬਿਲਕੁਲ।
ਉੱਥੇ ਇੱਕ ਪਾਰਕ ਦੇ ਵਿੱਚ ਗੈਲਰੀ ਦੇ ਵਿੱਚ ਇੱਕ ਸਕੂਟਰ ਦੀ ਬਾਡੀ ਆ, ਇੱਕ ਸਾਈਕਲ ਆ, ਉੱਥੇ ਉਹਨਾਂ ਨੇ ਗਮਲੇ ਰੱਖੇ ਆ।
ਅੱਛਾ ਜੀ।
ਸਜਾਵਟ ਵਾਸਤੇ। ਉਹਨੇ ਗ੍ਰੰਥ ਉੱਥੋਂ ਚੁੱਕਿਆ, ਸਰਬਲੋਹ ਗ੍ਰੰਥ ਚੁੱਕ ਕੇ ਤੇ ਉੱਥੇ ਲਿਆ ਕੇ ਸਕੂਟਰ ਟੋਕਰੀ ਸੁੱਟ ਦਿੱਤਾ ਆ।
ਅੱਛਾ।
ਹਾਂਜੀ। ਜਦੋਂ ਉਹਨਾਂ ਸਖਤੀ ਕਰਕੇ ਪੁੱਛਿਆ, ਉਸ ਗ੍ਰੰਥ ਦੇ ਕੋਲ ਖੜਿਆ, ਉੱਥੋਂ ਕਢਾਇਆ, ਕੱਢ ਕੇ ਲਾਗੇ ਅਮਨ ਸਿੰਘ ਜੋ ਬੁੱਢਾ ਦਲ ਦਾ ਜਥੇਦਾਰ ਕਹਿੰਦੇ ਵੀ ਅਸੀਂ ਬੁੱਢਾ ਦਲ ਦੇ ਜਥੇਦਾਰ ਹਾਂ, ਲਾਗੇ ਉਹ ਸੀ ਕਿਉਂਕਿ ਉਹਨਾਂ ਦੇ ਪੜਾਅ ਲਾਗੇ ਸੀ ਉਹਨਾਂ ਦਾ। ਉਹਨਾਂ ਨੂੰ ਆਵਾਜ਼ ਮਾਰੀ ਆ। ਜਦੋਂ ਉਹ ਆਏ ਆ, ਦੋਸ਼ੀ ਆਪਦੀਆਂ ਸਭ ਕੁਝ ਮੰਨਿਆ, ਸਖਤੀ ਕੀਤੀ, ਸਭ ਕੁਝ ਮੰਨਿਆ। ਵੀਡੀਓ ਸਾਡੇ ਕੋਲ ਮੌਜੂਦ, ਬਾਅਦ ਦੇ ਵਿੱਚ ਵੀਡੀਓ ਬਾਬਾ ਅਮਨ ਸਿੰਘ ਨੇ ਵਾਇਰਲ ਕੀਤੀਆਂ, ਉਹਦੇ ਵਿੱਚ ਮੰਨਿਆ ਵੀ ਸਾਨੂੰ 30-30 ਹਜ਼ਾਰ ਰੁਪਈਆ ਦਿੱਤਾ ਆ, ਸਾਨੂੰ ਏਜੰਸੀਆਂ ਨੇ ਭੇਜਿਆ ਆ, ਨੰਬਰ ਵੀ ਦੱਸਦਾ ਹੈ ਸਰ। ਇਸੇ ਵਿੱਚ ਹੁਣ ਦੱਸੋ ਪਿੱਛੇ ਬੇਅਦਬੀ ਤੋਂ ਹੁਣ ਕੀ, ਜੇ ਕੋਈ ਅੰਗ ਪਾੜੇ ਗੁਰੂ ਗ੍ਰੰਥ ਸਾਹਿਬ ਦੇ ਜਾਂ ਕਿਸੇ ਵੀ ਗ੍ਰੰਥ ਦੇ ਤਾਂ ਬੇਅਦਬੀ ਮੰਨੋਗੇ? 0.75 ਕਿਲੋਮੀਟਰ ਚੁੱਕ ਕੇ ਆਪਦੇ ਤੇ ਬੀੜੀ ਤੰਬਾਕੂ ਖਾਣ ਪੀਣ ਵਾਲਾ, ਨਸ਼ੇ ਕਰਨ ਵਾਲਾ, ਨਸ਼ੇੜੀ, ਕਦੀ ਨਹਾਤਾ ਧੋਤਾ ਨਹੀਂ, ਉਹ ਚੁੱਕ ਕੇ ਲਿਜਾ ਕੇ ਸੁੱਟ ਦਿੰਦਾ ਆ, ਇਹਨੂੰ ਬੇਅਦਬੀ ਨਹੀਂ ਮੰਨਦੇ ਢੱਡਰੀਆਂ ਵਾਲੇ?
ਇਹਨੂੰ ਬੇਅਦਬੀ ਨਹੀਂ ਮੰਨਦੇ।
ਬਿਲਕੁਲ।
ਕਿਉਂਕਿ
ਨਾਲੇ ਬਾਬਾ ਜੀ, ਮੈਂ ਪਹਿਲਾਂ ਬੇਨਤੀ ਕਰਦਾ ਹੁੰਦਾ ਦਰਸ਼ਕੋ ਵੀ ਜਿਹੜਾ ਆਇਆ ਨਸ਼ੇ ਨਾਲ ਟੁੰਨ ਹੋ ਕੇ, ਉਹਨੂੰ ਕੀ ਪਤਾ ਵੀ ਦਸਮ ਗ੍ਰੰਥ ਕਿਹੜਾ ਹੈ, ਉਹਨੂੰ ਕੀ ਪਤਾ ਵੀ ਸਰਬਲੋਹ ਦੀ ਪੋਥੀ ਕਿਹੜੀ ਹੈ।
ਮੈਂ ਦੂਸਰੀ ਗੱਲ ਕਰਨ ਸਾਂ, ਤੁਸੀਂ ਮੇਰੇ ਮੂੰਹ ਦਾ ਲਫ਼ਜ਼ ਫੜ ਲਿਆ। ਮੈਂ ਇਹੀ ਗੱਲ ਕਰਨ ਲੱਗਾ ਸਾਂ, ਉਹ ਅਨਪੜ੍ਹ ਬੰਦਾ ਇੱਕ, ਉਹਨੂੰ ਕੋਈ ਪਤਾ ਨਹੀਂਗਾ ਵੀ ਆਹ ਕਿਹੜਾ ਗ੍ਰੰਥ ਹੈ, ਆਹ ਕਿਹੜਾ ਗ੍ਰੰਥ ਹੈ, ਆਹ ਕਿਹੜਾ ਗ੍ਰੰਥ ਆ। ਕਿਉਂਕਿ ਉਸ ਪਾਲਕੀ ਦੇ ਵਿੱਚ ਧੰਨ Guru Granth Sahib ji ਮਹਾਰਾਜ ਪ੍ਰਕਾਸ਼ਮਾਨ ਹੁੰਦੇ ਆ, ਉੱਥੇ ਦਸਮ ਗ੍ਰੰਥ ਵੀ ਪ੍ਰਕਾਸ਼ ਹੁੰਦੇ ਆ, ਉੱਥੇ ਸਰਬਲੋਹ ਵੀ, ਕਿਉਂਕਿ ਨਿਹੰਗ ਸਿੰਘ ਜਥੇਬੰਦੀਆਂ ਦੀ ਮਰਿਆਦਾ, ਸਾਰੇ ਜਿੰਨੇ ਗ੍ਰੰਥ ਸਿੱਖ ਧਰਮ ਦੇ ਨਾਲ ਸੰਬੰਧਿਤ ਆਏ ਗ੍ਰੰਥ ਜਿਹੜੇ ਆਪਣੇ ਪ੍ਰਵਾਨਿਤ ਨੇ, ਉਹ ਸਾਰੇ ਪ੍ਰਕਾਸ਼ ਕਰਦੇ ਨੇ, ਕਥਾਵਾਂ ਹੁੰਦੀਆਂ ਨੇ।
ਬਿਲਕੁਲ।
ਉਹ ਹੁਣ ਉਹਨੂੰ ਤੇ ਇਹ ਨਹੀਂ ਪਤਾ ਵੀ ਆਹ ਸਰਬਲੋਹ ਆ, ਆਹ ਦਸਮ ਗ੍ਰੰਥ ਆ, ਆਹ ਧੰਨ ਗੁਰੂ ਗ੍ਰੰਥ ਸਾਹਿਬ ਆ। ਉਹਨੇ ਤੇ ਆਪਦੀ ਵੱਲੋਂ Guru Granth ਸਾਹਿਬ ਹੀ ਚੁੱਕਿਆ, ਉਹਨੇ Guru Granth ਸਾਹਿਬ ਚੁੱਕਿਆ। ਤੇ ਪਰ ਮੈਂ ਇਹ ਵੀ ਗੱਲ ਸਮਝਦਾ ਕਿ ਜੇ ਸਰਬਲੋਹ ਗ੍ਰੰਥ ਚਲੇ ਗਿਆ ਤੇ ਇਹ ਵੀ ਤਾਂ ਗੁਰੂ ਦਸਵੇਂ ਪਾਤਸ਼ਾਹ ਦੀ ਬਾਣੀ ਹੈ, ਕਿ ਇਹਦੀ ਬੇਅਦਬੀ ਨਹੀਂ ਸਮਝਦੇ?
ਬਿਲਕੁਲ।
ਸਾਡੇ ਵਾਸਤੇ ਇਹ ਵੀ ਬੇਅਦਬੀ ਜਿਹੜੀ ਹੈ ਬਾਣੀ ਦੀ ਹੋਈ ਹੈ।
ਬਿਲਕੁਲ।
ਬਾਕੀ ਇਹ ਹੈ ਵੀ ਜੋ ਵੀ ਦੇਰ ਆਏ ਦਰੁਸਤ ਆਏ, ਜੋ ਭਾਈ ਸਰਬਜੀਤ ਸਿੰਘ ਨੇ ਸ਼ੁਰੂਆਤ ਕੀਤੀ ਔਰ ਬਾਬਾ ਨਰਾਇਣ ਸਿੰਘ ਨੇ ਜੋ ਆਪਣਾ ਇਸ ਚੱਲਿਆ ਸੀਗਾ ਇਹਦਾ ਸੋਧਣ ਦਾ ਕੰਮ, ਉਹਨੂੰ ਪੂਰਾ ਬਾਬੇ ਨਰਾਇਣ ਸਿੰਘ ਨੇ ਕੀਤਾ।
ਬਿਲਕੁਲ। ਹੁਣ ਬਾਬਾ ਜੀ, ਉਸ ਤੋਂ ਬਾਅਦ ਦੇ ਵਿੱਚ ਬਾਬੇ ਅਮਨ ਦੀਆਂ ਫੋਟੋਆਂ ਜਿਹੜੀਆਂ ਨੇ ਉਹ ਵਾਇਰਲ ਕਰ ਦਿੱਤੀਆਂ ਜਾਂਦੀਆਂ। ਵਾਇਰਲ ਕਿਹਦੇ ਵੱਲੋਂ? ਇਹਨਾਂ ਆਪਣੇ ਬੰਦਿਆਂ ਵੱਲੋਂ ਕੀਤੀਆਂ ਜਾਂਦੀਆਂ ਜਾਂ ਸਰਕਾਰ ਹੀ ਇਹ ਚਾਲ ਖੇਡਦੀ ਹੈ?
ਵੇਖੋ, ਮੇਰੀ ਗੱਲ ਸੁਣੋ, ਇਹ ਦਿੱਲੀ ਦੇ ਵਿੱਚ ਵੀ ਮੇਰੇ ਤੋਂ ਪੱਤਰਕਾਰਾਂ ਨੇ ਸਵਾਲ ਪੁੱਛੇ ਸੀਗੇ ਵੀ ਜੁਲਾਈ ਜਾਂ 6 ਅਗਸਤ ਉਦੋਂ ਦੀਆਂ ਇਹ ਫੋਟੋਆਂ ਆ, ਵੀਡੀਓ ਆ, ਉਹਦੇ ਵਿੱਚ ਇਹ ਆ ਵੀ ਜੇ ਵਾਇਰਲ ਕਰਨੀਆਂ ਸੀਗੀਆਂ, ਜੇ ਆਪਣਾ ਕੋਈ ਬੰਦਾ ਮੈਨੂੰ ਮਿਲਿਆ, ਉਹ ਕਹਿੰਦਾ ਜੀ ਆਪਣੇ ਬੰਦੇ ਨੇ ਕਿਸੇ ਕੀਤੀਆਂ ਆ, ਕਿਉਂਕਿ ਸਾਡੇ ਹਮਦਰਦੀ ਉਹਦੇ ਵਿੱਚ ਮੋਰਚੇ 'ਚ ਵੀ, ਮੋਰਚੇ ਦੇ ਹਮਦਰਦੀ ਜਿਹੜੇ ਆ ਸਰਕਾਰ ਦੇ ਵਿੱਚ ਵੀ ਹੁੰਦੇ ਆ।
ਜੀ।
ਮੈਂ ਸਮਝਦਾ ਜੇ ਸਾਡੇ ਹਮਦਰਦੀ ਨੇ ਕੀਤੇ, ਫਿਰ 7 ਅਗਸਤ ਨੂੰ ਕਿਉਂ ਨਹੀਂ ਕੀਤੀਆਂ 6 ਦੀ ਘਟਨਾ 'ਤੇ?
ਹਾਂ।
ਜੇ 6 ਨੂੰ ਵਾਪਰੀ ਘਟਨਾ, 6 ਨਾਲ ਗੁਪਤ ਮੀਟਿੰਗ ਕੀਤੀ 6 ਤਰੀਕ ਨੂੰ ਉਹਨੇ, ਫਿਰ 7, 8, 9, 10 ਨੂੰ ਉਦੋਂ ਪੰਜਾਂ ਸੱਤਾਂ ਦਿਨਾਂ ਵਿੱਚ ਕਿਉਂ ਨਹੀਂ ਕੀਤੀਆਂ? ਇਹ ਸਾਰਾ ਕੁਝ ਸਰਕਾਰ ਕਰ ਰਹੀ ਆ। ਇਹ ਸਾਡੇ ਜੋ ਸੰਘਰਸ਼ ਆ, Kisan Morcha ਆ, ਉਹਨੂੰ ਫੇਲ ਕਰਨ ਵਾਸਤੇ, ਕਿਉਂਕਿ ਮੈਂ ਇੱਥੇ ਗੱਲ ਸਪਸ਼ਟ ਕਹਿਣੀ ਚਾਹੁੰਦਾ ਆ, ਜੇ ਸਾਡਾ ਅੱਜ ਮੋਰਚਾ ਆ, ਸਾਡਾ ਸੰਘਰਸ਼ ਆ, ਤੇ ਇਹ ਕੇਵਲ ਨਿਹੰਗ ਸਿੰਘ ਜਥੇਬੰਦੀਆਂ ਦੇ ਕਰਕੇ ਅੱਗੇ ਸਾਡੇ ਤੋਂ ਮੂਹਰੇ ਅੱਗੇ ਹਿੱਕ ਤਾਣ ਕੇ ਉਹ ਬੈਠੇ ਨੇ, ਕਿਉਂਕਿ ਸਾਡੇ ਸੁਰੱਖਿਅਤ ਬਣ ਕੇ, ਸਾਡੇ ਅੰਗ ਰੱਖਕ ਬਣ ਕੇ ਉਹ ਬੈਠੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਆ, ਉਹ ਆਪਣੀਆਂ ਜੋ ਪਿਛਲੀ ਮਰਿਆਦਾ ਉਹਨੂੰ ਨਿਭਾਉਂਦੀਆਂ ਸਾਡਾ ਘੇਰਾ ਬਣਾਇਆ ਉਹਨਾਂ ਨੇ। ਉਹ ਸਾਡੀ ਸੁਰੱਖਿਆ ਜਿਹੜੀ ਨਿਹੰਗ ਸਿੰਘਾਂ ਦੇ ਹੱਥ ਆ, ਕਿਉਂਕਿ ਇਹਦਾ ਸਬੂਤ ਵੀ ਹੈਗਾ, ਜਦੋਂ 26 ਜਨਵਰੀ ਤੋਂ ਬਾਅਦ ਦੇ ਵਿੱਚ RSS ਨੇ, ਭਾਜਪਾ ਦੇ ਵਰਕਰਾਂ ਨੇ ਜਿਹੜੀ ਦੂਸਰੀ ਸਟੇਜ ਆ ਸਿੰਘੂ ਬਾਰਡਰ ਦੇ ਸੰਯੁਕਤ ਮੋਰਚੇ ਤੋਂ ਜਿਹੜੀ ਦੂਜੀ ਸਟੇਜ ਲੱਗੀ ਆ, ਉੱਤੇ ਹਮਲਾ ਕੀਤਾ ਸੀਗਾ, ਕਿਸਾਨਾਂ 'ਤੇ ਹਮਲਾ ਕੀਤਾ, ਲੀਡਰਾਂ 'ਤੇ ਹਮਲਾ ਕੀਤਾ। ਉਹਦਾ ਮੂੰਹ ਤੋੜਵਾਂ ਜਵਾਬ ਜਿਹੜਾ ਸੀਗਾ ਨਿਹੰਗ ਸਿੰਘ ਜਥੇਬੰਦੀਆਂ ਨੇ ਦਿੱਤਾ ਅਤੇ ਉਹਨਾਂ ਨੂੰ ਮਾਰ ਮਾਰ ਕੇ ਭਜਾਇਆ। ਇਹ ਸਾਡੇ ਨਿਹੰਗ ਸਿੰਘਾਂ, ਮੈਂ ਕਹਿੰਦਾ ਵੀ ਜਿੰਨਾ ਚਿਰ ਸਾਡੀ ਨਿਹੰਗ ਸਿੰਘ ਫੌਜ ਹੈ, ਸਾਨੂੰ ਕੋਈ ਖਤਰਾ ਨਹੀਂ ਉੱਥੇ।
ਹਾਂ ਬਿਲਕੁਲ। ਬਾਬਾ ਜੀ, ਤੁਸੀਂ ਉੱਥੇ ਸਟੇਜ ਦੀ ਵੀ ਸੇਵਾ ਨਿਭਾਉਂਦੇ ਜੇ, ਉੱਥੇ ਹਮੇਸ਼ਾ ਤਤਪਰ ਰਹਿੰਦੇ ਜੇ ਤੁਸੀਂ, ਪਰ ਐਸਾ ਕਿਉਂ ਥੋੜ੍ਹੀ ਜਿਹੀ ਕਟਾਕਸ਼ ਭਰੇ ਜਿਹੜੇ ਬੋਲ ਨੇ ਉਹ ਮੀਡੀਆ ਦੇ ਵਿੱਚ ਆ ਜਾਂਦੇ ਆ ਵੀ ਨਿਹੰਗ ਸਿੰਘ ਜਥੇਬੰਦੀਆਂ ਨਾਲ ਸਾਡਾ ਲੈਣਾ ਦੇਣਾ ਨਹੀਂ ਹੈ, ਜਾਂ ਨਿਹੰਗ ਸਿੰਘ ਜਥੇਬੰਦੀਆਂ ਵਾਪਸ ਚਲੀਆਂ ਜਾਣ? ਸਰਕਾਰ ਤਾਂ ਇਹ ਚਾਹੁੰਦੀ ਹੈ ਨਾ, ਪਹਿਲਾਂ ਵੀ ਤਾਂ ਬਾਬੇ ਅਮਰ ਨੂੰ 10 ਲੱਖ ਦਾ ਉਹਨਾਂ ਨੇ ਲਾਲਚ ਵੀ ਦਿੱਤਾ, ਨਿਹੰਗ ਸਿੰਘ ਜਥੇਬੰਦੀਆਂ ਫੇਰ ਵੀ ਡਟੀਆਂ। ਕਿਤੇ ਨਾ ਕਿਤੇ ਸਰਕਾਰ, ਮੈਂ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ ਵੀ ਨਿਹੰਗ ਸਿੰਘ ਨਾ ਹੁੰਦੇ ਹੋ ਸਕਦਾ ਕਿਸਾਨੀ ਅੰਦੋਲਨ ਨੂੰ ਕਦੋਂ ਦਾ ਖੰਡਾਇਆ ਹੁੰਦਾ, ਕਿਉਂਕਿ ਉਹਨਾਂ ਨੇ ਬੜੀਆਂ ਚਾਲਾਂ ਖੇਡਣੀਆਂ ਸੀ। ਪਰ ਅੱਜ ਸਾਨੂੰ ਉਹਨਾਂ ਨਿਹੰਗਾਂ ਸਿੰਘਾਂ ਦੇ ਨਾਲ ਖੜਨਾ ਨਹੀਂ ਚਾਹੀਦਾ।
ਵੇਖੋ, ਇਹ ਇੱਥੇ ਦੇ ਕਹਿਣ ਦੀਆਂ ਗੱਲਾਂ ਆ, ਜਾਂ ਜਿਹਨੇ ਬਿਆਨ ਦਿੱਤਾ ਮੈਂ ਉਸ ਦੇ ਬਿਆਨ ਦੇ ਨਾਲ ਸਹਿਮਤ ਨਹੀਂ, ਜਿਹਨੇ ਵੀ ਇਹ ਬਿਆਨ ਦਿੱਤਾ ਹੈ। ਪਰ ਜੋ ਸੰਯੁਕਤ ਮੋਰਚੇ ਦਾ ਬਿਆਨ ਆਪਾਂ ਸਮਝਦੇ ਹਾਂ ਨਾ, ਸੰਯੁਕਤ ਮੋਰਚੇ ਦੀ ਜਦੋਂ ਅੰਮ੍ਰਿਤ ਵੇਲੇ ਹੀ 5 ਮੈਂਬਰੀ ਕਮੇਟੀ ਦੀ ਮੀਟਿੰਗ ਹੋਈ ਸੀ, 10 ਵਿੱਚ ਸੀਗਾ, ਪੰਜਵਾਂ ਮੈਂਬਰ ਮੈਂ ਸਾਂ ਕਿਉਂਕਿ ਸੰਯੁਕਤ ਮੋਰਚੇ ਨੂੰ ਸ਼ੁਰੂ ਤੋਂ ਹੀ ਸਰਕਾਰ ਖਾਲਿਸਤਾਨੀ ਐਲਾਨਣਾ ਚਾਹੁੰਦੀ ਹੈ, ਜਾਂ ਕੇਵਲ ਇਕੱਲੇ ਪੰਜਾਬ ਦਾ ਮੋਰਚਾ ਜਾਂ ਇਕੱਲੇ ਸਿੱਖਾਂ ਦਾ ਮੋਰਚਾ ਬਣਾਉਣਾ ਚਾਹੁੰਦੀ ਆ।
ਜੀ।
ਉਹਦੇ ਵਿੱਚ ਕਿਉਂਕਿ ਸਾਡੇ ਵਰਖਲਾਫ ਹਰਿਆਣਾ ਨੂੰ ਵੀ ਕਰਨੇ ਚਾਹੁੰਦੇ ਆ, ਯੂਪੀ ਨੂੰ ਵੀ, ਦੂਜੇ ਜਿੰਨੇ ਵੀ ਸਟੇਟਾਂ ਵਾਲੇ ਜਿੰਨੇ ਦੇਸ਼ ਦੇ ਕਿਸਾਨ ਨੇ ਸਾਡੇ ਵਰਖਲਾਫ ਇਹ ਸਰਕਾਰਾਂ ਚਾਹੁੰਦੀਆਂ ਨੇ।
ਬਾਕੀ ਦੇਸ਼ ਦੇ ਲੋਕਾਂ ਨੂੰ।
ਪਰ ਦੂਜੀ ਗੱਲ ਮੈਂ ਇੱਥੇ ਕਰਾਂ, ਜੋ ਸੰਯੁਕਤ ਮੋਰਚੇ ਨੇ ਬਿਆਨ ਦਿੱਤਾ ਬਹੁਤ ਵਧੀਆ ਦਿੱਤਾ ਹੈ। ਉਹ ਵੱਖਰੀ ਗੱਲ ਹੈ ਕੋਈ ਪੰਜਾਬ 'ਚ ਬੈਠਾ ਕੋਈ ਲੀਡਰ ਆਪਦੀ ਮਰਜ਼ੀ ਨਾਲ ਬਿਆਨ ਦਿੱਤਾ ਅਤੇ ਉਹ ਮੈਂ ਉਹਦੀ ਨਿੰਦਾ ਕਰਦਾ। ਜਿਹੜੇ ਵੀ ਲੀਡਰ ਨੇ ਬਿਆਨ ਦਿੱਤਾ ਉਹਦੀ ਮੈਂ ਨਿੰਦਾ ਕਰਦਾ। ਪਰ ਜੋ ਸੰਯੁਕਤ ਮੋਰਚੇ ਦੇ ਲੀਡਰਾਂ ਨੇ ਸਾਂਝਾ ਬਿਆਨ ਦਿੱਤਾ ਆ, ਉਹਨਾਂ ਨੇ ਜੋ ਧੰਨ ਗੁਰੂ ਗ੍ਰੰਥ ਸਾਹਿਬ ਦੀ ਜਾਂ ਦਸਮ ਗ੍ਰੰਥ ਜਾਂ ਸਰਬਲੋਹ ਦੀ ਜੋ ਵੀ ਬੇਅਦਬੀ ਦਾ ਮਾਮਲਾ ਹੋਇਆ, ਬੇਅਦਬੀ ਦੀ ਨਿਖੇਧੀ ਕੀਤੀ ਆ, ਬਕਾਇਦਾ ਨਿਖੇਧੀ ਕੀਤੀ ਆ। ਔਰ ਦੂਸਰੇ ਬੰਨੇ ਜੋ ਕਾਨੂੰਨ ਹੱਥ ਵਿੱਚ ਲਿਆ, ਠੀਕ ਹੈ ਨਾ, ਉਹਨਾਂ ਦੇ ਕਹਿਣ ਮੁਤਾਬਕ ਸੰਯੁਕਤ ਮੋਰਚੇ ਦੇ ਵੀ ਕਾਨੂੰਨ ਹੱਥ ਦੇ, ਕਿਉਂਕਿ ਉਹ ਮਜਬੂਰ ਨੇ ਕਾਨੂੰਨ ਹੱਥ ਵੀ ਲੈਣ 'ਤੇ ਉਹਨਾਂ ਨੇ ਉਹ ਵੀ ਨਿਖੇਧੀ ਕੀਤੀ ਆ।
ਹਾਂ।
ਉਹਨਾਂ ਨੇ ਦੋਵੇਂ ਪੱਖ ਦੀ ਗੱਲ ਕੀਤੀ ਆ ਵੀ ਬੇਅਦਬੀ ਹੋਣਾ ਅਤੀ ਮਾੜੀ ਗੱਲ, ਨਿਖੇਧੀ ਕਰਦੇ ਅਸੀਂ ਗੱਲ ਦੀ, ਪਰ ਨਾਲ ਹੀ ਕਾਨੂੰਨ ਹੱਥ 'ਚ ਨਹੀਂ ਲੈਣਾ ਚਾਹੀਦਾ। ਆਹ ਦੋ ਗੱਲਾਂ ਕੀਤੀਆਂ ਸੰਯੁਕਤ ਮੋਰਚੇ ਵੱਲੋਂ। ਜਿਹੜਾ ਕਹਿਣਾ ਇਹ ਵੀ ਅਸੀਂ ਨਿਹੰਗਾਂ ਸਿੰਘਾਂ ਦਾ ਮੋਰਚੇ ਦੇ ਨਾਲ ਕੋਈ ਸੰਬੰਧ ਨਹੀਂ, ਕੋਈ ਲੈਣਾ ਦੇਣਾ ਨਹੀਂ। ਮੈਂ ਇਸ ਬਿਆਨ ਦੇ ਨਾਲ ਨਹੀਂ ਸਹਿਮਤ, ਕਿਉਂਕਿ ਨਿਹੰਗ ਸਿੰਘਾਂ ਦੇ ਕਰਕੇ ਹੀ ਮੋਰਚਾ ਚੜ੍ਹਦੀ ਕਲਾ ਵਿੱਚ ਜਾ ਰਿਹਾ ਹੈ।
ਬਿਲਕੁਲ ਬਿਲਕੁਲ ਬਾਬਾ ਜੀ, ਇਹ ਸਟੇਟਮੈਂਟ ਆਈਆਂ ਨੇ ਬਾਬਾ ਜੀ, ਵੀਡੀਓ ਜਿਹੜੀਆਂ ਨੇ ਸਾਡੇ ਚੈਨਲ ਤੇ ਵੀ ਪਈਆਂ ਨੇ, ਹੋਰ ਚੈਨਲਾਂ ਤੇ ਵੀ ਪਈਆਂ ਹੋਈਆਂ ਨੇ। ਅਖੀਰ ਤੇ ਕੀ ਕਹਿਣਾ ਚਾਹੁੰਦੇ ਹੋ ਵੀ ਅੰਦੋਲਨ ਕਿਵੇਂ ਜਿੱਤ ਸਕਦਾ ਹੈ, ਕਦੋਂ ਅਸੀਂ ਵਾਪਸ ਪਰਤਾਂਗੇ? ਕਿਉਂਕਿ ਸਰਕਾਰ ਦੇ ਐਸੇ ਵੀ ਬਿਆਨ ਆ ਰਹੇ ਨੇ ਵੀ ਅਸੀਂ ਇਹਨਾਂ ਨੂੰ ਜਬਰੀ ਉਠਾਵਾਂਗੇ ਤੇ ਇਹਨਾਂ ਨੂੰ ਕੁਝ ਨਾ ਕੁਝ ਦਿਨ ਵੀ ਦਿੱਤੇ ਜਾਣ। ਐਸੀਆਂ ਵੀ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਮੀਡੀਆ ਦੇ ਜ਼ਰੀਏ ਸਾਡੇ ਸਾਹਮਣੇ ਆ ਰਹੀਆਂ। ਤੇ ਕਦੋਂ ਕੁ ਤੱਕ ਤੁਸੀਂ ਇਸ ਅੰਦੋਲਨ ਨੂੰ ਅਗਾਂਹ ਲੈ ਕੇ ਚੱਲੋਗੇ?
ਮੈਂ ਸਾਰੇ ਦੇਸ਼ ਦੇ ਕਿਸਾਨਾਂ ਨੂੰ ਔਰ ਜੋ ਸੰਯੁਕਤ ਮੋਰਚੇ ਦੇ ਅਹੁਦੇਦਾਰ ਨੇ ਜਾਂ ਸਟੇਜ ਦੂਜੀ ਸਟੇਜ ਜਿਹੜੀ ਆ ਉਹਦੇ ਅਹੁਦੇਦਾਰ ਨੇ, ਜਿੰਨੇ ਵੀ ਦਿੱਲੀ ਦੇ ਬਾਰਡਰਾਂ 'ਤੇ ਜਿੰਨੇ ਵੀ ਜਾਂ ਗਾਜੀਪੁਰ ਟਿੱਕਰੀ ਬਾਰਡਰ ਜਿੰਨੇ ਵੀ, ਸਾਰਿਆਂ ਨੂੰ ਇੱਕੋ ਬੇਨਤੀ ਕਰਨੀ ਚਾਹੁੰਦਾ ਹੈ ਕਿ ਜੋ ਵੀ ਬਿਆਨ ਦੇਣਾ ਆ ਸਰਕਾਰ ਪ੍ਰਤੀ, ਨਿਹੰਗ ਸਿੰਘਾਂ ਬਾਰੇ ਜਾਂ ਕਿਸੇ ਪ੍ਰਤੀ ਵੀ ਦੇਣਾ ਆ, ਉਹ ਇਕੱਲਾ ਬੰਦਾ ਕੋਈ ਹੱਕਦਾਰ ਨਹੀਂ ਕਿਉਂਕਿ ਮੇਰੀ ਆਪਣੇ ਆਗੂਆਂ ਦੇ ਨਾਲ ਵੀ ਗੱਲ ਹੋਈ, ਮੈਂ ਇਹੀ ਸਵਾਲ ਰੱਖਿਆ ਕਿ 32 ਕਿਸਾਨ ਜਥੇਬੰਦੀਆਂ ਆ, 32 ਕਿਸਾਨ ਜਥੇਬੰਦੀਆਂ ਨੇ ਕੋਈ ਵਿਸ਼ੇਸ਼ ਆਪਦਾ ਇੱਕ ਆਗੂ ਨਹੀਂ ਚੁਣਿਆ, ਕਿਉਂਕਿ 32 ਕਿਸਾਨ ਜਥੇਬੰਦੀਆਂ ਦੇ ਜਿੰਨੇ ਵੀ ਆਗੂ ਨੇ, ਪ੍ਰਧਾਨ ਨੇ, ਉਹ ਸਾਰੇ ਆਪਸ ਵਿੱਚ 32 ਦੇ 32 ਗੁਰਮਤਾ ਕਰਦੇ ਨੇ।
ਜੀ।
ਕਿਸੇ ਵਿਸ਼ੇਸ਼ ਇੱਕ ਨੂੰ ਕੋਈ ਵੀ ਬਿਆਨ ਜਿਹੜਾ ਆਪਦਾ ਵੱਖਰਾ ਬਿਆਨ ਦੇਣ ਦਾ ਕੋਈ ਹੱਕ ਨਹੀਂ।
ਕੋਈ ਅਧਿਕਾਰ ਨਹੀਂ, ਬਿਲਕੁਲ।
ਦੂਜੀ ਗੱਲ ਵੀ ਜੋ ਵੀ ਬਿਆਨ ਦੇਣਾ ਆ, 32 ਕਿਸਾਨ ਜਥੇਬੰਦੀਆਂ ਸਾਂਝਾ ਬਿਆਨ ਦੇਣ ਔਰ ਮੀਟਿੰਗ ਕਰਕੇ ਦੇਣ। ਔਰ ਜੋ ਸਮੇਂ ਦੀ ਨਜ਼ਾਕਤ ਆ ਸਾਡੀ ਨਿਹੰਗ ਸਿੰਘ ਜਥੇਬੰਦੀਆਂ, ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣਾ ਪਊ ਸਾਨੂੰ, ਜਿੰਨੀਆਂ ਸੰਪਰਦਾਇਆਂ, ਕਿਉਂਕਿ ਅਸੀਂ ਇੱਥੇ ਸਾਰੇ ਮਤਭੇਦ ਛੱਡ ਕੇ ਪੰਜਾਬ ਦੇ ਵਿੱਚ ਜਿੰਨੇ ਸਾਡੇ ਵਿਚਾਰਾਂ ਦੇ ਮਤਭੇਦ ਹੋਣ ਕਿਸੇ ਜਥੇਬੰਦੀ ਨਾਲ, ਪਰ ਜਿਹੜਾ ਸਿੰਘੂ ਬਾਰਡਰ 'ਤੇ ਜਾਂ ਦਿੱਲੀ ਦੇ ਕਿਸੇ ਮੋਰਚੇ 'ਤੇ ਕਿਸੇ ਵੀ ਸਟੇਜ 'ਤੇ ਜਾਂਦਾ ਆ, ਸਾਡਾ ਜੀ ਆਇਆਂ ਨੂੰ ਆ, ਅਸੀਂ ਗੱਲ ਲਾਉਣੇ, ਅਸੀਂ ਉੱਥੇ ਭਾਈ ਭਾਈ ਆ, ਕਿਉਂਕਿ ਸਾਡਾ ਸਾਂਝਾ ਮੋਰਚਾ ਆ। ਸਰਕਾਰ ਚਾਹੁੰਦੀ ਆ ਕਿ ਅਸੀਂ ਨਿਖੜੀਏ, ਸਰਕਾਰ ਚਾਹੁੰਦੀ ਆ ਕਿ ਇਹਨਾਂ ਨੂੰ ਪਾੜ ਕੇ, ਕਿਉਂਕਿ ਪਾੜੋ ਤੇ ਰਾਜ ਕਰੋ ਦੀ ਨੀਤੀ ਫਿਰ ਅਪਣਾਉਣਾ ਚਾਹੁੰਦੇ ਨੇ ਸ਼ੁਰੂ ਤੋਂ ਹੀ ਆ।
ਬਿਲਕੁਲ।
ਬਾਕੀ ਮੈਂ ਸਭ ਨੂੰ ਇਹ ਬੇਨਤੀ ਕਰਦਾ ਆ ਕਿ ਹੁਣ ਸਮਾਂ ਆ ਕਿ ਆਪਾਂ ਸਾਰੀ ਸੰਗਤ ਜਾ ਕੇ ਜਿਸ ਤਰ੍ਹਾਂ 26 ਜਨਵਰੀ ਤੋਂ ਪਹਿਲਾਂ ਜਾ ਕੇ ਲਾਇਆ ਸੀ ਮੇਲਾ, ਉਸ ਤਰ੍ਹਾਂ ਜਾ ਕੇ ਆਪਾਂ ਹਾਜ਼ਰੀਆਂ ਭਰੀਏ ਅਤੇ ਚੜ੍ਹਦੀ ਕਲਾ ਦੇ ਮੋਰਚਾ। ਅੱਜ ਵੀ ਕੋਈ ਇੱਥੇ ਫੇਸਬੁੱਕ 'ਤੇ ਜਿਹੜਾ ਜਿਹਨੇ ਨਹੀਂ ਹਾਜ਼ਰੀ ਲਾਈ ਵੀ ਉੱਥੇ ਰੌਣਕ ਨਹੀਂ ਗਈ, ਉੱਥੇ ਕੁਛ ਨਹੀਂ ਗਾ, ਮੈਂ ਬੇਨਤੀ ਕਰਦਾ ਉੱਥੇ ਜਾ ਕੇ ਵੇਖੋ, ਕਦੀ ਵੀ ਪੰਡਾਲ ਖਾਲੀ ਤੁਹਾਨੂੰ ਨਜ਼ਰ ਆਊ ਤਾਂ ਮੈਨੂੰ ਆਖਿਓ ਜੇ। ਹਾਂ, ਉਹ ਵੱਖਰੀ ਗੱਲ ਆ ਕਿ ਸ਼ਾਮ ਦੇ ਟਾਈਮ 'ਤੇ ਕੋਈ ਰਹਿਰਾਸ ਟਾਈਮ 'ਤੇ ਕੋਈ ਫੋਟੋ ਲੈ ਲੈਂਦਾ, ਉਦੋਂ ਸੰਗਤ ਘੱਟ ਹੁੰਦੀ ਆ, ਜਾਂ ਸਵੇਰ ਦੇ ਨਿਤਨੇਮ ਸਮੇਂ, ਕਿਉਂਕਿ ਜਿਹੜੇ ਸੰਗਤ ਗਈ ਉਹਨਾਂ ਨੇ ਆਪਣਾ ਲੀੜਾ ਕੱਪੜਾ ਵੀ ਧੋਣਾ, ਪ੍ਰਸ਼ਾਦਾ ਪਾਣੀ ਵੀ ਛਕਣਾ, ਆਰਾਮ ਵੀ ਕਰਨਾ। ਪਰ ਮੈਂ ਕਹਿੰਦਾ ਹੁੰਦਾ 24 ਘੰਟਿਆਂ ਦੇ ਵਿੱਚੋਂ ਸਾਨੂੰ ਜ਼ਿਆਦਾ ਨਹੀਂ ਤੇ 8 ਘੰਟੇ ਜੇ ਅਸੀਂ ਕੰਮ ਦੀ ਡਿਊਟੀ ਤੇ ਨਾ, 8 ਘੰਟੇ ਸਾਨੂੰ ਸਟੇਜ ਤੇ ਹਾਜ਼ਰੀ ਭਰਨੀ ਚਾਹੀਦੀ ਆ, ਤੇ ਸੰਗਤ ਭਰਦੀ ਵੀ ਆ। ਜਿਹੜੇ ਭਰਦੇ ਹਾਜ਼ਰੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨਹੀਂ ਜਾ ਕੇ ਅਜੇ ਤੱਕ ਹਾਜ਼ਰੀ ਲਵਾਈ, ਮੈਂ ਕਹਿੰਦਾ ਜੇ ਜਿਨ੍ਹਾਂ ਦੀਆਂ ਜ਼ਮੀਨਾਂ ਨਹੀਂ ਉਹਨਾਂ ਦੀਆਂ ਜ਼ਮੀਰਾਂ ਕੰਮ ਕਰਦੀਆਂ, ਜ਼ਮੀਰਾਂ ਵਾਲੇ ਉੱਥੇ ਜਾ ਕੇ ਬੈਠੇ ਆ।
ਬਿਲਕੁਲ।
ਇਸ ਕਰਕੇ ਸਾਡੇ ਵੱਲੋਂ ਜੋ ਸਾਡੀ ਜਥੇਬੰਦੀ ਆ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਵੇਖੋ ਇਹਨਾਂ ਲੰਗਰਾਂ ਨੂੰ ਜੋ ਅਸੀਂ ਤਕਰੀਬਨ 2 ਦਸੰਬਰ ਤੋਂ ਜਾ ਕੇ ਲੰਗਰ ਲਾਏ ਨੇ, ਮੈਡੀਕਲ ਕੈਂਪ ਨੇ ਜਾਂ ਰੈਣ ਬਸੇਰੇ ਨੇ, ਉਹਦਾ ਖਮਿਆਜਾ ਸਾਨੂੰ ਕੀ ਭੁਗਤਣਾ ਪਿਆ। ਪਹਿਲੋਂ ਸਿੰਘ ਸਾਹਿਬ ਜੀ ਦੀ 4 ਘੰਟੇ ਜੋ ਦਿੱਲੀ ਦੀ ਇਨਵੈਸਟੀਗੇਸ਼ਨ ਹੈਗੀ ਏਜੰਸੀ ਆ, 4 ਘੰਟੇ ਲਗਾਤਾਰ ਪੁੱਛਗਿੱਛ ਕੀਤੀ, ਕੁਛ ਨਹੀਂ ਲੱਭਾ। ਫਿਰ ਢਿੱਡ ਨਹੀਂ ਭਰਿਆ, ਕਿਉਂਕਿ ਇਹ ਅਜੇ ਵੀ ਕਾਮਯਾਬ ਨੇ, ਅਜੇ ਵੀ ਕਿਸਾਨਾਂ ਦੀ ਮਦਦ ਕਰ ਰਹੇ ਨੇ। ਫਿਰ ਉਹਨਾਂ ਨੇ ਭਾਈ ਗੁਰਮੁਖ ਸਿੰਘ ਜੀ ਜੋ ਸਿੰਘ ਸਾਹਿਬ ਦੇ ਬੇਟੇ ਨੇ, ਜੋ ਅੱਜ ਦੀ ਆਵਾਜ਼ ਜੋ ਪੇਪਰ ਛਪਦਾ ਹੈ, ਅਖਬਾਰ ਛਪਦੀ ਹੈ 35-36 ਸਾਲ ਤੋਂ, ਉਹਦੇ ਆਪਣੇ ਮੁੱਖ ਸੰਪਾਦਕ ਵੀ ਨੇ, ਸੱਚ ਲਿਖਦੇ ਨੇ, ਸੱਚ ਦੇ ਪਹਿਰੇਦਾਰ ਨੇ। ਉਹਨਾਂ ਨੇ ਸਾਰਾ ਕੁਝ ਮਿਲਾ ਕੇ ਭਾਈ ਗੁਰਮੁਖ ਸਿੰਘ ਨੂੰ ਟਿਫਨ ਬੰਬ ਪਾ ਕੇ, ਵਿਸਫੋਟਕ ਪਾ ਕੇ, ਸਮੱਗਰੀ ਰਿਵਾਲਵਰ ਪਾ ਕੇ ਤੇ ਉਹਨਾਂ ਨੂੰ ਅਰੈਸਟ ਕਰਕੇ ਤੇ ਅੰਦਰ ਦਿੱਤਾ, ਜੋ ਕਿ ਅਸੀਂ ਬੜੇ ਸਖਤ ਸ਼ਬਦਾਂ ਵਿੱਚ ਨਿੰਦਾ ਵੀ ਕਰਦੇ ਹਾਂ ਔਰ ਸਰਕਾਰ ਨੂੰ ਇਹ ਕਹਿਣਾ ਵੀ ਚਾਹੁੰਦੇ ਹਾਂ ਕਿ ਕਦੀ ਵੀ ਕਿਸੇ ਦਾ ਤੱਤੇ ਪਾਣੀਆਂ ਨਾਲ ਘਰ ਨਹੀਂ ਸੜੇ। ਇਹ ਨਿੱਕੀਆਂ ਨਿੱਕੀਆਂ ਖੇਡਾਂ ਨੇ, ਕਿਉਂਕਿ ਸਿੰਘ ਸਾਹਿਬ ਪਹਿਲੋਂ ਵੀ ਚੜ੍ਹਦੀ ਕਲਾ ਵਿੱਚ ਸਨ, ਜਥੇਬੰਦੀ ਵੀ ਚੜ੍ਹਦੀ ਕਲਾ ਵਿੱਚ ਸੀ, ਹੁਣ ਵੀ, ਕਿਉਂਕਿ ਅਸੀਂ ਕਲਗੀਧਰ ਪਾਤਸ਼ਾਹ ਦੇ ਵਾਰਸ ਹਾਂ, ਉਹਨਾਂ ਦੇ ਜੋ ਬੂਟੇ ਲਾਏ ਨੇ ਅਸੀਂ ਉਹਨਾਂ ਦੇ ਅੰਸ਼ ਹਾਂ। ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਅਰੈਸਟ ਕੀਤਿਆਂ ਤੋਂ ਸਿੰਘ ਸਾਹਿਬ ਅਜੇ ਵੀ ਚੜ੍ਹਦੀ ਕਲਾ 'ਚ ਨੇ ਤੇ ਉਸੇ ਤਰ੍ਹਾਂ ਕੰਮ ਕਰ ਰਹੇ ਨੇ।
ਬਹੁਤਿਆਂ ਜਣਿਆਂ ਦਾ ਕਹਿਣਾ, ਕਹਿੰਦੇ ਵੀ ਉੱਥੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਪੋਥੀ ਦੀ ਬੇਅਦਬੀ ਹੋਈ ਨਹੀਂ ਗੀ।
ਵੇਖੋ ਜੀ, ਮੈਂ ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਵੀਰਾਂ ਨੇ, ਮੈਂ ਤੇ ਇਹ ਗੱਲ ਸਟੇਜ ਤੇ, ਸਿੰਘੂ ਬਾਰਡਰ ਸਟੇਜ ਤੇ ਵੀ ਕਰਦਾ ਹੁੰਦਾ ਕਿ ਜਿਨ੍ਹਾਂ ਨੇ ਅਜੇ ਤੱਕ ਦਿੱਲੀ ਹਾਜ਼ਰੀ ਨਹੀਂ ਭਰੀ ਕਿਸਾਨ ਮੋਰਚੇ ਦੇ ਵਿੱਚ, ਕਿਸਾਨ ਸੰਘਰਸ਼ ਦੇ ਵਿੱਚ, ਉਹ ਘਰ ਬੈਠੇ ਫੇਸਬੁੱਕ ਤੇ ਜੋ ਮਰਜ਼ੀ ਲਿਖੀ ਜਾਣ, ਜੋ ਮਰਜ਼ੀ ਬੋਲੀ ਜਾਣ, ਉਹ ਕੋਈ ਮਾਇਨਾ ਨਹੀਂ ਰੱਖਦੀਆਂ।
ਬਿਲਕੁਲ।
ਕਿਉਂਕਿ ਜਿਹੜਾ ਉੱਥੇ ਆ, ਜਿਹਦੇ ਨਾਲ ਵਾਪਰੀ ਆ ਜਾਂ ਜਿਹਨੇ ਵਾਪਰਦੀ ਵੇਖੀ ਆ ਜਾਂ ਜਿਹਨੇ ਪਿੰਡੇ ਤੇ ਸੰਤਾਪ ਹੰਢਾਇਆ ਆ, ਇਹ ਤਾਂ ਉਹਨੂੰ ਪਤਾ ਆ। ਕਿਉਂਕਿ ਜਿਹੜੀ ਇਹ ਘਟਨਾ ਹੋਈ ਆ ਪ੍ਰਤੱਖ, ਮੈਂ ਬੜੇ ਦੁੱਖ ਨਾਲ ਕਹਿਣਾ ਚਾਹੁੰਦਾ ਕਿ ਸਾਡੇ ਸਿੱਖੀ ਭੇਸ ਦੇ ਵਿੱਚ, ਬਾਣਿਆਂ ਦੇ ਵਿੱਚ ਕੁਝ ਇਹੋ ਜਿਹੇ ਲੋਕ ਨੇ ਜਿਹੜੇ ਇਹ ਸਮਝਦੇ ਆ ਕਿ ਗੁਰੂ ਸਾਹਿਬ ਦੇ, ਗੁਰੂ ਦੀ ਬਾਣੀ ਦੇ ਅੰਗ ਪਾੜ ਜਾਣ, ਉਹਨੂੰ ਹੀ ਬੇਅਦਬੀ ਸਮਝਦੇ ਆ।
ਹਾਂ, ਬਿਲਕੁਲ।
ਜੇ ਕੋਈ ਨਸ਼ੇੜੀ ਬੰਦਾ ਚੁੱਕ ਕੇ ਭੱਜ ਕੇ ਸਰੂਪ ਲੈ ਜਾਵੇ, ਸੁੱਟ ਆਵੇ, ਉਹਨੂੰ ਬੇਅਦਬੀ ਨਹੀਂ ਮੰਨਦੇ, ਉਹਨੂੰ ਬੇਅਦਬੀ ਨਹੀਂ ਮੰਨਦੇ। ਕਿਉਂਕਿ ਪੰਜਾਬ ਦੇ ਵਿੱਚ ਜੋ ਵਰਤਾਰਾ ਚੱਲ ਰਿਹਾ ਆ, ਮੈਂ ਇਹ ਕਹਿਣਾ ਆ ਕਿ ਜਿਹੜਾ ਪੰਜਾਬ ਦੇ ਵਿੱਚ ਵਰਤਾਰਾ ਚੱਲਿਆ 2015 ਤੋਂ ਲੈ ਕੇ ਤਕਰੀਬਨ ਅੱਜ ਤੱਕ 450 ਤੋਂ ਉੱਤੇ ਗੁਰੂ ਸਾਹਿਬ ਦੀ ਬੇਅਦਬੀ ਹੋ ਚੁੱਕੀ ਆ।
ਬਿਲਕੁਲ।
ਭਾਵੇਂ ਉਹ ਗੁਟਕਾ ਸਾਹਿਬ ਜੀ ਨੇ, ਭਾਵੇਂ ਪੋਥੀਆਂ ਨੇ, ਭਾਵੇਂ Guru Granth Sahib ji ਦੇ ਸਰੂਪ ਨੇ, ਭਾਵੇਂ ਉਹ ਭਾਗ ਨੇ, ਕੁਛ ਵੀ ਆ। ਔਰ ਮੈਂ ਇੱਕ ਗੱਲ ਇੱਥੇ ਸਾਫ਼ ਕਰ ਦਿਆਂ ਕਿ ਜਿਹੜਾ ਸਿੱਖ ਆ, ਸਿੱਖ ਵਾਸਤੇ ਬੇਅਦਬੀ ਜਿਹੜੀ ਆ, ਬੇਅਦਬੀ ਕੀ ਮਾਇਨੇ ਰੱਖਦੀ ਆ ਕਿ ਭਾਵੇਂ ਉਹ ਗੀਤਾ ਹੋਵੇ, ਭਾਵੇਂ ਉਹ ਕੁਰਾਨ ਹੋਵੇ, ਭਾਵੇਂ ਬਾਈਬਲ ਹੋਵੇ, ਭਾਵੇਂ Guru Granth Sahib ji ਹੋਣ ਭਾਵੇਂ ਉਹ ਦਸਮ ਪਾਤਸ਼ਾਹ।
ਜੀ,